ਇੱਕ ਫੋਨ ਕਾਲ ਰਿਕਾਰਡਿੰਗ ਲੀਕ ਹੋਣ ਦੇ ਮਾਮਲੇ ਨੂੰ ਲੈ ਕੇ ਅੱਜ ਫੇਰ ਅਕਾਲੀ ਦਲ ਤੇ ਆਮ ਆਦਮੀ ਪਾਰਟੀ ਦਾ ਵੱਡਾ ਕਲੇਸ਼ ਪੰਜਾਬ ਦੇ ਵਿੱਚ ਉੱਠ ਖੜਾ ਹੋਇਆ ਤੇ ਇਸ ਪੂਰੇ ਮਾਮਲੇ ਦੇ ਵਿੱਚ ਇੱਕ SSP ਦੀ ਵੱਡੀ ਸ਼ਿਕਾਇਤ ਕਰ ਦਿੱਤੀ ਗਈ ਹੈ ਚੋਣ ਕਮਿਸ਼ਨ ਨੂੰ। ਹੁਣ SSP ਤੇ ਕੀ ਕਾਰਵਾਈ ਹੋਏਗੀ, ਉਹ ਸ਼ਿਕਾਇਤ ਕਿੰਨੀ ਠੀਕ ਹੈ, ਉਹ ਵੀਡੀਓ ਆਡੀਓ ਰਿਕਾਰਡਿੰਗ ਕਿੰਨੀ ਸਹੀ ਹੈ, ਇਹਦੇ ਮੁੱਦੇ ਤੇ ਪੂਰੀ ਗੱਲ ਕਰਾਂਗੇ। ਅੱਜ ਇਸ ਵਕਤ ਤੱਕ ਦੀਆਂ ਚਾਰ ਵੱਡੀਆਂ ਖਬਰਾਂ ਨੇ, ਚਾਰਾਂ ਦੀ ਜਾਣਕਾਰੀ ਤੁਹਾਨੂੰ ਦੇਣੀ ਹੈ ਤੇ ਪਹਿਲੀ ਇਸੇ ਖਬਰ ਤੋਂ ਸ਼ੁਰੂ ਕਰਦੇ ਹਾਂ। ਇੱਕ ਕਾਲ ਰਿਕਾਰਡਿੰਗ ਸੋਸ਼ਲ ਮੀਡੀਆ ਦੇ ਉੱਪਰ ਵਾਇਰਲ ਹੋ ਰਹੀ ਹੈ। ਸੁਖਬੀਰ ਬਾਦਲ ਨੇ ਉਸ ਕਾਲ ਰਿਕਾਰਡਿੰਗ ਨੂੰ ਵੱਡਾ ਮੁੱਦਾ ਬਣਾ ਲਿਆ ਤੇ ਸੁਖਬੀਰ ਬਾਦਲ ਨੇ ਤੇ ਅਕਾਲੀ ਦਲ ਦੇ ਐਡਵੋਕੇਟ ਅਰਸ਼ਦੀਪ ਕਲੇਰ ਨੇ ਉਸ ਕਾਲ ਫੋਨ ਕਾਲ ਰਿਕਾਰਡਿੰਗ ਦੇ ਮੁੱਦੇ ਨੂੰ ਚੋਣ ਕਮਿਸ਼ਨ ਤੱਕ ਸ਼ਿਕਾਇਤ ਤੱਕ ਪਹੁੰਚਾ ਦਿੱਤਾ ਤੇ ਉਹ ਰਿਕਾਰਡਿੰਗ ਉੱਥੋਂ ਤੱਕ ਪਹੁੰਚਾ ਦਿੱਤੀ ਹੈ। ਕਥਿਤ ਤੌਰ ਤੇ ਉਹ ਕਾਲ ਰਿਕਾਰਡਿੰਗ ਇੱਕ SSP ਦੀ ਦੂਜੇ ਪੁਲਿਸ ਅਧਿਕਾਰੀਆਂ ਦੇ ਨਾਲ ਗੱਲਬਾਤ ਦੀ ਦੱਸੀ ਜਾ ਰਹੀ ਹੈ, ਜਿਹਦੀ ਕਿ ਪੁਲਿਸ ਅਜੇ ਇਹ ਨਿਖੇਧੀ ਕਰ ਰਹੀ ਹੈ। ਪੁਲਿਸ ਕਹਿ ਰਹੀ ਹੈ ਵੀ ਇਹ ਜਿਹੜੀ ਕਾਲ ਰਿਕਾਰਡਿੰਗ ਹੈ ਇਹ ਏ ਆਈ ਨਾਲ ਬਣਾਈ ਗਈ ਹੈ, ਪਰ ਦੋਸ਼ ਇਹ ਅਕਾਲੀ ਦਲ ਵੱਲੋਂ ਲਾਏ ਜਾ ਰਹੇ ਨੇ ਕਿ ਇਹ ਜਿਹੜੀ ਕਾਲ ਰਿਕਾਰਡਿੰਗ ਹੈ ਕਥਿਤ ਤੌਰ ਤੇ ਇਹ ਪਟਿਆਲਾ ਦੇ ਪੁਲਿਸ ਮੁਖੀ SSP ਜਿਹੜੇ ਆ ਉਹਨਾਂ ਦੀ ਹੈ ਤੇ ਉਹ ਹੇਠਲੇ ਅਧਿਕਾਰੀਆਂ ਹੋਰਾਂ ਦੇ ਨਾਲ ਫੋਨਾਂ ਦੇ ਉੱਪਰ ਇੱਕ ਕਾਨਫਰੰਸ ਕਾਲ ਦੀ ਮੀਟਿੰਗ ਕਰ ਰਹੇ ਨੇ ਤੇ ਉਸ ਕਾਲ ਰਿਕਾਰਡਿੰਗ ਦੇ ਉੱਪਰ ਇਹ ਦੋਸ਼ ਨੇ ਕਿ ਉਹਦੇ ਵਿੱਚ ਪੁਲਿਸ ਵਾਲਿਆਂ 'ਚ ਇਹ ਗੱਲ ਹੋ ਰਹੀ ਹੈ ਕਿ ਆਮ ਆਦਮੀ ਪਾਰਟੀ ਸਰਕਾਰ ਦੀ ਕਿਵੇਂ ਮਦਦ ਕਰਨੀ ਹੈ ਤੇ ਦੂਜਿਆਂ ਦੀ ਕਿਵੇਂ ਨਹੀਂ ਕਰਨੀ। ਇਦਾਂ ਦੇ ਦੋਸ਼ ਜਿਹੜੇ ਨੇ ਉਹ ਅਕਾਲੀ ਦਲ ਲਾ ਰਿਹਾ ਤੇ ਅਕਾਲੀ ਦਲ ਨੇ ਇਹ ਦੋਸ਼ਾਂ ਦੀ ਸ਼ਿਕਾਇਤ ਚੋਣ ਕਮਿਸ਼ਨ ਨੂੰ ਕਰ ਦਿੱਤੀ ਹੈ ਔਰ ਨਾਲ ਹੀ ਮੰਗ ਕੀਤੀ ਹੈ ਅਕਾਲੀ ਦਲ ਦੇ ਆਗੂ ਐਡਵੋਕੇਟ ਅਰਸ਼ਦੀਪ ਕਲੇਰ ਨੇ ਕਿ ਚੋਣ ਕਮਿਸ਼ਨ ਇਸ ਸਾਰੇ ਮਾਮਲੇ ਦੀ ਜਾਂਚ ਸੀਬੀਆਈ ਤੋਂ ਜਾਂ ਕਿਸੇ ਹੋਰ ਕੇਂਦਰੀ ਏਜੰਸੀ ਤੋਂ ਕਰਾਵੇ, ਕਿਉਂਕਿ ਪੁਲਿਸ ਦੀ ਦੁਰਵਰਤੋਂ ਪੰਜਾਬ ਦੇ ਵਿੱਚ ਚੋਣਾਂ ਦੇ ਵਿੱਚ ਵੋਟਾਂ ਦੇ ਟਾਈਮ ਵੱਡੇ ਪੱਧਰ ਤੇ ਹੋ ਰਹੀ ਹੈ। ਪਿਛਲੇ ਦਿਨੀ ਜਦੋਂ ਤਰਨਤਾਰਨ ਚ ਚੋਣਾਂ ਹੋਈਆਂ ਨੇ ਉਦੋਂ ਵੀ ਚੋਣ ਕਮਿਸ਼ਨ ਨੇ ਪੁਲਿਸ ਦੇ ਉੱਪਰ ਵੱਡੀਆਂ ਕਾਰਵਾਈਆਂ ਕੀਤੀਆਂ, ਕਿਉਂਕਿ ਪੁਲਿਸ ਤੇ ਦੋਸ਼ ਸੀ ਵੀ ਪੁਲਿਸ ਜਿਹੜੀ ਸੱਤਾਧਾਰੀ ਆਮ ਆਦਮੀ ਪਾਰਟੀ ਆ, ਜਿਨ੍ਹਾਂ ਦੀ ਸਰਕਾਰ ਆ, ਉਹਦੇ ਕਹਿਣੇ ਤੇ ਦੂਜਿਆਂ ਨੂੰ ਦਬਾਉਣ ਲੱਗੀ ਹੋਈ ਹੈ ਔਰ ਆਮ ਆਦਮੀ ਪਾਰਟੀ ਨੂੰ ਜਿਤਾਉਣ ਲੱਗੀ ਹੋਈ ਹੈ। ਇਹ ਦੋਸ਼ ਲਾਏ ਗਏ। ਇਸੇ ਕਰਕੇ ਚੋਣ ਕਮਿਸ਼ਨ ਨੇ ਉਦੋਂ ਤਰਨਤਾਰਨ ਦੀ SSP ਡਾਕਟਰ ਗਰੇਵਾਲ ਨੂੰ ਸਸਪੈਂਡ ਕੀਤਾ, ਦੋ ਹੋਰ ਡੀਐਸਪੀਆਂ ਤੇ ਕਾਰਵਾਈ ਕੀਤੀ ਤੇ ਫਿਰ ਬਾਅਦ ਚ ਚੋਣ ਕਮਿਸ਼ਨ ਨੇ ਪੰਜਾਬ ਦੇ ਪੁਲਿਸ ਮੁਖੀ ਡੀਜੀਪੀ ਗੌਰਵ ਯਾਦਵ ਨੂੰ ਦਿੱਲੀ ਚੋਣ ਕਮਿਸ਼ਨ ਦੇ ਅੱਗੇ ਪੇਸ਼ ਹੋਣ ਲਈ ਸੱਦਿਆ ਤੇ ਫਿਰ ਸਖਤ ਹਦਾਇਤਾਂ ਕੀਤੀਆਂ।
ਉਹੀ ਦੋਸ਼ ਹੁਣ ਜਦੋਂ ਬਲਾਕ ਸੰਮਤੀ ਤੇ ਜ਼ਿਲ੍ਹਾ ਪ੍ਰੀਸ਼ਦਾਂ ਦੀਆਂ ਚੋਣਾਂ ਆਈਆਂ ਨੇ ਤਾਂ ਸੇਮ ਤਰ੍ਹਾਂ ਦੇ ਦੋਸ਼ ਜਿਹੜੇ ਆ ਉਹ ਪੁਲਿਸ ਦੇ ਉੱਪਰ ਫਿਰ ਲੱਗ ਰਹੇ ਨੇ। ਇਹ ਦੋਸ਼ ਅਕਾਲੀ ਦਲ ਵੀ ਲਾ ਰਿਹਾ, ਇਹ ਦੋਸ਼ ਕਾਂਗਰਸ ਵੀ ਲਾ ਰਹੀ ਹੈ, ਇਹ ਦੋਸ਼ ਭਾਜਪਾ ਵੀ ਲਾ ਰਹੀ ਹੈ। ਔਰ ਅੱਜ ਜਦੋਂ ਇਹ ਕਥਿਤ ਫੋਨ ਕਾਲ ਰਿਕਾਰਡਿੰਗ ਦੇ ਵਾਇਰਲ ਹੋਣ ਵਾਲਾ ਮੁੱਦਾ ਚੱਲਿਆ ਤਾਂ ਸ਼ਿਕਾਇਤ ਕੀਤੀ ਗਈ ਹੈ। ਪੁਲਿਸ ਕਹਿੰਦੀ ਹੈ ਵੀ ਇਹ A I video ਹੈ। ਹੁਣ ਤੁਸੀਂ ਦੱਸਿਓ ਤੁਹਾਨੂੰ ਕੀ ਜਾਪਦਾ ਹੈ? ਜਨਤਾ ਜਨਾਰਦਨ ਲੋਕਤੰਤਰ 'ਚ ਸਭ ਤੋਂ ਵੱਡੇ ਲੋਕ ਹੁੰਦੇ ਨੇ। ਕੀ ਪੁਲਿਸ ਇਸ ਤਰ੍ਹਾਂ ਕਰਦੀ ਹੁੰਦੀ ਹੈ ਕਿ ਨਹੀਂ? ਜੇ ਮੇਰੇ ਤੋਂ ਪੁੱਛੋ ਤਾਂ ਮੈਂ ਠੋਕ ਵਜਾ ਕੇ ਕਹੂੰਗਾ, ਕਿਸੇ ਵੀ ਪਾਰਟੀ ਦੀ ਸਰਕਾਰ ਪੰਜਾਬ 'ਚ ਰਹੀ ਹੋਵੇ, ਦੇਸ਼ 'ਚ ਰਹੀ ਹੋਵੇ, ਹਰ ਇੱਕ ਪਾਰਟੀ ਦੀ ਸਰਕਾਰ, ਇੱਕ ਪਾਰਟੀ ਦੀ ਗੱਲ ਨਹੀਂ, ਪੁਲਿਸ ਦੀ ਦੁਰਵਰਤੋਂ ਕਰਨ ਦੀ ਕੋਸ਼ਿਸ਼ ਕਰਦੀ ਹੈ। ਉਹਨੂੰ ਸਿਆਸੀ ਤੌਰ ਤੇ ਪ੍ਰੈਸ਼ਰ ਕੀਤਾ ਜਾਂਦਾ ਹੈ ਕਿ ਉਹ ਪੱਖਪਾਤ ਕਰੇ, ਉਹ ਦੂਜਿਆਂ ਦੇ ਨਾਲ ਹੋਰ ਤਰ੍ਹਾਂ ਚੱਲੇ ਤੇ ਸਰਕਾਰ ਵਾਲਿਆਂ ਨਾਲ ਹੋਰ ਤਰ੍ਹਾਂ ਚੱਲੇ। ਪੁਲਿਸ ਵਾਲਿਆਂ ਤੋਂ ਝੂਠੇ ਪਰਚੇ ਪਾਉਣੇ, ਪੁਲਿਸ ਵਾਲਿਆਂ ਤੋਂ ਡਰਾਉਣਾ, ਪੁਲਿਸ ਵਾਲਿਆਂ ਤੋਂ ਕਈ ਤਰ੍ਹਾਂ ਦੀਆਂ ਹੋਰ ਕੰਮ ਕਰਾਉਣ ਦੀ ਕੋਸ਼ਿਸ਼ ਪਿਛਲੀਆਂ ਸਰਕਾਰਾਂ ਵੇਲੇ ਵੀ ਹੁੰਦੀ ਰਹੀ ਆ, ਅੱਜ ਵੀ ਹੋ ਰਹੀ ਆ। ਇਸੇ ਕਾਰਨ ਚੋਣ ਕਮਿਸ਼ਨ ਨੇ ਪਿੱਛੇ ਤਰਨਤਾਰਨ ਦੇ ਐਸਐਸਪੀ ਤੇ ਕਾਰਵਾਈ ਕੀਤੀ ਆ ਤੇ ਪਹਿਲਾਂ ਵੀ ਕਈ ਵਾਰ ਕਾਰਵਾਈਆਂ ਹੋਈਆਂ, ਚੋਣ ਕਮਿਸ਼ਨ ਨੂੰ ਸ਼ਿਕਾਇਤਾਂ ਵੀ ਹੋਈਆਂ। ਦੇਖੋ, ਗੱਲ ਕੱਲੀ ਆਮ ਆਦਮੀ ਪਾਰਟੀ ਦੀ ਨਹੀਂ, ਇਹ ਸਾਰੀਆਂ ਪਾਰਟੀਆਂ ਕਹਿਣ ਨੂੰ ਲੋਕਤੰਤਰ ਹੈ, ਅਸਲ 'ਚ ਡਾਂਗਤੰਤਰ ਹੈ। ਤੇ ਇਹ ਗੱਲ ਸਿੱਧੀ ਕਲੀਅਰ ਕੱਟ ਹੈ, ਜਿਹੜੀ ਪਾਰਟੀ ਇਹ ਨੱਕ ਨੂੰ ਜਿੱਬ ਲਾਉਂਦੀ ਹੈ ਕਿ ਅਸੀਂ ਤਾਂ ਇੰਜ ਕਰਦੇ ਨਹੀਂ, ਉਹ ਬਹਿਸ ਰੱਖਣ ਮੇਰੇ ਹੀ ਚੈਨਲ ਤੇ, ਕਹਿਣਗੇ ਅਸੀਂ ਤੇਰੇ ਨਾਲ ਬਹਿਸ ਕਿਉਂ ਕਰੀਏ, ਹੈ ਨਹੀਂ ਹਿੰਮਤ ਬਹਿਸ ਕਰਨ ਦੀ, ਕਰੋ, ਮੈਂ ਗੱਲ ਕਰਦਾ। ਕਿਹੜੀ ਪਾਰਟੀ ਕਹਿੰਦੀ ਹੈ ਕਿ ਅਸੀਂ ਪੁਲਿਸ ਦੀ ਤੇ ਅਫਸਰਸ਼ਾਹੀ ਦੀ ਦੁਰਵਰਤੋਂ ਵੋਟਾਂ ਵੇਲੇ ਨਹੀਂ ਕਰਨ ਦੀ ਕੋਸ਼ਿਸ਼ ਕਰਦੇ? ਸਾਰੇ ਕੋਸ਼ਿਸ਼ ਕਰਦੇ ਨੇ। ਇਮਾਨਦਾਰ ਅਫਸਰ ਜਿਹੜੇ ਨੇ ਉਹ ਠੋਕ ਕੇ ਜਵਾਬ ਦੇ ਦਿੰਦੇ ਨੇ ਤੇ ਜਿਹੜੇ ਥੋੜੇ ਦਬਣ ਵਾਲੇ ਹੁੰਦੇ ਨੇ ਜਾਂ ਜਿਹੜੇ ਲਾਲਚ 'ਚ ਆ ਜਾਂਦੇ ਨੇ ਉਹ ਇਹਨਾਂ ਦੇ ਮੁਤਾਬਕ ਚੱਲ ਪੈਂਦੇ ਨੇ। ਹੁਣ ਆਹ ਜਿਹੜੀ ਕਾਲ ਰਿਕਾਰਡਿੰਗ ਹੈ, ਇਹਦੇ ਬਾਰੇ ਨਹੀਂ ਆਪਾਂ ਨੂੰ ਪਤਾ ਇਹ ਸੱਚੀ ਹੈ ਕਿ ਝੂਠੀ ਹੈ, ਇਹਦੀ ਅਜੇ ਜਾਂਚ ਹੋਏਗੀ ਕਿ ਇਹ ਐਸਐਸਪੀ ਪਟਿਆਲਾ ਤੇ ਦੋਸ਼ ਝੂਠੇ ਨੇ ਕਿ ਸੱਚੇ ਨੇ, ਇਹਦੇ ਬਾਰੇ ਨਹੀਂ ਆਪਾਂ ਕੁਝ ਕਹਿ ਸਕਦੇ। ਪਰ ਕੋਸ਼ਿਸ਼ਾਂ ਕਰਦੀਆਂ ਸਿਆਸਤਾਂ, ਕੋਸ਼ਿਸ਼ਾਂ ਕਰਦੀਆਂ ਸਿਆਸੀ ਪਾਰਟੀਆਂ ਜਿਨ੍ਹਾਂ ਦੀ ਸਰਕਾਰ ਹੁੰਦੀ ਹੈ, ਇਹ ਗੱਲ ਸੱਚੀ ਆ, ਪਹਿਲਾਂ ਵੀ ਅੱਜ ਵੀ ਹੁੰਦੀ ਹੋਊਗੀ। ਅਗਲੀ ਖਬਰ ਤੇ ਗੱਲ ਕਰਦੇ ਹਾਂ। ਅਗਲੀ ਖਬਰ ਹੈ, ਪੰਜਾਬ ਦੇ ਵਿੱਚ ਪਿਛਲੇ ਟਾਈਮ 'ਚ ਬਹੁਤ ਵੱਡੇ ਪੱਧਰ ਤੇ ਅਸਲਾ ਲਾਇਸੈਂਸ ਬਣੇ ਨੇ, ਲੋਕਾਂ ਨੇ ਅਸਲਿਆਂ ਦੇ ਲਾਇਸੈਂਸ ਬਣੇ ਨੇ, ਤਾਂ ਸੱਤ ਹਜ਼ਾਰ ਅਸਲਾ ਲਾਇਸੈਂਸ ਰੱਦ ਕਰਨ ਦੀ ਸਿਫਾਰਿਸ਼ ਕਰ ਦਿੱਤੀ ਗਈ ਹੈ। ਇਹ ਸਿਫਾਰਿਸ਼ ਜਿਹੜੇ ਪੰਜਾਬ ਦੇ ਕਾਨੂੰਨ ਵਿਵਸਥਾ ਡੀਜੀਪੀ ਅਰਪਿਤ ਸ਼ੁਕਲਾ ਹੈ, ਉਹਨਾਂ ਨੇ ਪੰਜਾਬ ਸਰਕਾਰ ਨੂੰ ਕੀਤੀ ਹੈ। ਤੇ ਕਿਉਂ ਕੀਤੀ ਹੈ?
ਕਾਰਨ ਵੇਖੋ ਸਿੱਧਾ ਹੈ, ਜਿੰਨੇ ਅਸਲਾ ਲਾਇਸੈਂਸ ਬਣੇ ਨੇ, ਜਿਨ੍ਹਾਂ ਲੋਕਾਂ ਨੂੰ ਤਾਂ ਕੋਈ ਖਤਰਾ, ਕੋਈ ਡਰ, ਕੋਈ ਥ੍ਰੈਟ ਸੀ, ਲੋੜ ਸੀ, ਉਹਨਾਂ ਨੂੰ ਤਾਂ ਬਣਾਉਣੇ ਚਾਹੀਦੇ ਸੀ, ਬਣਾਉਣੇ ਬਣਦੇ ਸੀ। ਅਜੇ ਵੀ ਬੜੇ ਐਸੇ ਲੋਕ ਨੇ ਜਿਨ੍ਹਾਂ ਨੂੰ ਸੱਚੀ ਕੋਈ ਡਰ ਹੈ, ਖਤਰਾ ਹੈ ਤੇ ਜਿਨ੍ਹਾਂ ਨੂੰ ਅਸਲਾ ਚਾਹੀਦਾ, ਉਹਨਾਂ ਦੇ ਲਾਇਸੈਂਸ ਬਣ ਵੀ ਨਹੀਂ ਰਹੇ। ਪਰ ਬੜੇ ਐਸੇ ਬਣਾ ਗਏ ਐਮਐਲਏ, ਐਮਪੀਆਂ ਤੇ ਮੰਤਰੀਆਂ ਨਾਲ ਸਿਫਾਰਸ਼ਾਂ ਪਵਾ ਕੇ, ਕਿਉਂਕਿ ਇਹ ਚਮਚੇ ਬੜੇ ਫੁਕਰੇ, ਬਹੁਤ ਚਮਚੇ ਹੁੰਦੇ ਨੇ, ਉਹ ਚਮਚਾਗਿਰੀ ਰੱਜ ਕੇ ਕਰ ਲੈਂਦੇ ਨੇ। ਤਾਂ ਉਹ ਫੁਕਰਿਆਂ ਨੇ ਆਪਣੇ ਲਾਇਸੈਂਸ ਬਣਾਏ, ਸਿਰਫ ਅਸਲਿਆਂ ਦਾ ਦਿਖਾਵਾ ਕਰਨ ਲਈ ਬਣਾਏ ਔਰ ਵਿਆਹਾਂ ਸ਼ਾਦੀਆਂ ਦੇ ਵਿੱਚ ਜਿਹੜਾ ਗਨ ਕਲਚਰ ਹੈ ਉਹਨੂੰ ਪ੍ਰਮੋਟ ਕਰਨ ਲਈ ਟੰਗ ਕੇ ਇੱਥੇ ਐਵੇਂ ਹੀ ਤੇ ਉਹਦੀ ਫੁਕਰੀ ਮਾਰਨ ਲਈ ਬਣਾਏ ਗਏ। ਤਾਂ ਉਹ ਤਾਂ ਰੱਦ ਹੋਣੇ ਚਾਹੀਦੇ ਨੇ, ਕਿਉਂਕਿ ਉਹ ਫੁਕਰੇ ਫਿਰ ਵਿਆਹਾਂ ਸ਼ਾਦੀਆਂ ਦੇ ਵਿੱਚ ਫਾਇਰ ਕਰਨੋਂ ਨਹੀਂ ਹਟਦੇ ਤੇ ਹੁਣ ਤੱਕ ਸੈਂਕੜੇ ਮੌਤਾਂ ਵਿਆਹਾਂ ਸ਼ਾਦੀਆਂ, ਪਾਰਟੀਆਂ ਤੇ ਫੰਕਸ਼ਨਾਂ ਦੇ ਵਿੱਚ ਨਜਾਇਜ਼ ਫਾਇਰਿੰਗ ਦੌਰਾਨ ਹੋ ਚੁੱਕੀਆਂ ਨੇ। ਜਿਹੜੀ ਐਵੇਂ ਹੀ ਗੋਲੀ ਖਾਧੀ ਪੀਤੀ ਚਲਾਤੀ ਤੇ ਕਿਸੇ ਦਾ ਕੀਮਤੀ ਜੀ ਮਾਰਤਾ ਤੇ ਫਿਰ ਮਾਫੀ ਜੀ, ਸੌਰੀ ਜੀ, ਗਲਤੀ ਹੋ ਗਈ ਜੀ, ਪਰ ਅਗਲਿਆਂ ਦਾ ਵਾਪਸ ਨਹੀਂ ਆਉਂਦਾ। ਖੈਰ, ਇਹ ਫੁਕਰਪੰਥੀ ਵਾਲਾ ਜਿਹੜਾ ਕਲਚਰ ਹੈ, ਇਹ ਗੀਤਾਂ ਤੇ ਫਿਲਮਾਂ ਰਾਹੀਂ ਵੀ ਸਾਡੇ ਪੰਜਾਬ ਦੇ ਅੰਦਰ ਬਹੁਤ ਪਰੋਸਿਆ ਗਿਆ ਤੇ ਚੱਕਿਆ ਗਿਆ। ਬੜੀ ਵੱਡੀ ਗਿਣਤੀ ਐਸੇ ਗੀਤ ਨੇ ਜਿਹੜੇ ਪਿੱਛੇ ਗੀਤ ਆਇਆ ਸੀ, ਜਿੱਥੇ ਹੁੰਦੀ ਪਾਬੰਦੀ ਹਥਿਆਰ ਦੀ ਤੇ ਉੱਥੇ ਜੱਟ ਫਾਇਰ ਕਰਦਾ, ਸੱਤ ਖੂਨ ਮਾਫ ਹੁੰਦੇ ਵੈਲੀ ਜੱਟ ਨੂੰ, ਇਹ ਗੀਤ ਵੀ ਆਇਆ ਸੀ। ਮਤਲਬ ਸਿੱਧੂ ਮੂਸੇਵਾਲਾ ਸਾਹਿਬ ਦੇ ਜ਼ਿਆਦਾਤਰ ਜਿਹੜੇ ਗੀਤ ਸੀ ਉਹ ਮਾਰ ਵੱਢ, ਲੜਾਈਆਂ ਝਗੜੇ ਆ ਇਹੀ ਸੀ। ਉਹ ਤਾਂ ਇਸ ਗੱਲ ਨੂੰ ਵੀ ਮੂਸੇਵਾਲਾ ਸਾਹਿਬ ਦੀ ਹੁਣ ਉਹ ਧਰਤੀ ਤੇ ਨਹੀਂ ਰਹੇ ਤੇ ਉਹਨਾਂ ਦੇ ਮਾਪਿਆਂ ਦਾ ਇੱਕੋ ਇੱਕ ਪੁੱਤ ਗਿਆ, ਦੁੱਖ ਹੈ, ਪਰ ਗੀਤਾਂ ਉਹਨਾਂ ਦੇ ਨਾਲ ਮੇਰੀ ਭੋਰਾ ਨਹੀਂ ਸਹਿਮਤੀ। ਗੀਤ ਉਹ ਗਾਉਂਦੇ ਰਹੇ ਆ ਵੀ ਜੱਟ ਤੇ ਕੇਸ ਜਿਹੜਾ ਸੰਜੇ ਦੱਤ ਤੇ, ਹਾਂ ਸੰਜੇ ਦੱਤ ਤੇ ਤਾਂ ਨਜਾਇਜ਼ ਹਥਿਆਰਾਂ ਦਾ ਕੇਸ ਸੀਗਾ, ਤੇ ਇਸ ਗੱਲ 'ਚ ਕੀ ਕੀ ਸ਼ੋਭਾ ਇਸ ਗੱਲ 'ਚ, ਫਿਰ ਕੀ ਇਹ ਵਡਿਆਈ ਇਸ ਗੱਲ 'ਚ? ਚਲੋ ਖੈਰ, ਗੀਤਾਂ ਫਿਲਮਾਂ ਰਾਹੀਂ ਵੀ ਇਹ ਗਨ ਕਲਚਰ ਪ੍ਰਮੋਟ ਕੀਤਾ ਗਿਆ। ਫੁਕਰਪੰਥੀ ਬਹੁਤ ਵੱਡੇ ਪੱਧਰ ਤੇ ਪੰਜਾਬ 'ਚ ਭਾਰੂ ਹੈ। ਦਲੇਰ ਸੂਰਮੇ ਜਿਹੜੇ ਹੁੰਦੇ ਨੇ ਉਹ ਫੁਕਰੇ ਨਹੀਂ ਹੁੰਦੇ, ਉਹ ਹਕੂਮਤਾਂ ਨਾਲ, ਸਰਕਾਰਾਂ ਨਾਲ, ਸਿਆਸਤਾਂ ਨਾਲ ਸੰਘਰਸ਼ ਕਰਦੇ ਨੇ, ਜਿਹੜੇ ਦਲੇਰ ਨੇ, ਜਿਹੜੇ ਸੂਰਮੇ ਨੇ। ਫੁਕਰੇ ਪਿੰਡ ਦੇ ਵਿੱਚ ਆਲੇ ਦੁਆਲੇ ਗਰੀਬ ਗੁਰਬਿਆਂ, ਮਾੜਿਆਂ ਧੀੜਿਆਂ ਦੇ ਉੱਪਰ ਰੋਹਬ ਮਾਰਨ ਲਈ ਤੇ ਦਿਖਾਵਾ ਕਰਨ ਲਈ ਸਭ ਕੁਝ ਕਰਦੇ ਨੇ। ਸੋ ਅਗਲੀ ਖਬਰ ਤੇ ਆਪਾਂ ਗੱਲ ਕਰਦੇ ਹਾਂ, ਡੀਆਈਜੀ ਭੁੱਲਰ ਜਿਹੜੇ ਸੀਬੀਆਈ ਨੇ ਗ੍ਰਿਫਤਾਰ ਕੀਤੇ, ਉਹਨਾਂ ਬਾਰੇ ਨਵੀਂ ਅਪਡੇਟ ਆਈ ਹੈ। ਤੇ ਡੀਆਈਜੀ ਭੁੱਲਰ ਬਾਰੇ ਕੀ ਅਪਡੇਟ ਹੈ? ਅੱਜ ਚਾਰਜ ਸ਼ੀਟ ਅਦਾਲਤ ਦੇ ਵਿੱਚ ਤਿੰਨ ਸੌ ਪੰਨਿਆਂ ਦੀ ਸੀਬੀਆਈ ਨੇ ਦਾਖਲ ਕਰ ਦਿੱਤੀ ਹੈ।
ਔਰ ਇਹ ਜਿਹੜੇ ਦੋਸ਼ ਨੇ ਉਹ ਸਿੱਧੇ ਰੂਪ 'ਚ ਡੀਆਈਜੀ ਭੁੱਲਰ ਤੇ ਕ੍ਰਿਸ਼ਨੂ, ਉਹਨਾਂ ਦੋਨਾਂ ਦੇ ਉੱਪਰ ਲਾਏ ਗਏ ਨੇ। ਦੋ ਤਰ੍ਹਾਂ ਦੇ ਕੇਸ ਨੇ, ਇੱਕ ਰਿਸ਼ਵਤਖੋਰੀਆਂ ਦਾ, ਇੱਕ ਮਨੀ ਲਾਂਡਰਿੰਗ ਦਾ। ਦੋ ਤਰ੍ਹਾਂ ਦੇ ਕੇਸ ਡੀਆਈਜੀ ਭੁੱਲਰ ਔਰ ਕ੍ਰਿਸ਼ਨੂ ਦੇ ਉੱਪਰ ਸੀਬੀਆਈ ਚਾਰਜ ਸ਼ੀਟ ਦੇ ਵਿੱਚ ਲੈ ਕੇ ਆਈ ਹੈ। ਚਾਰਜ ਸ਼ੀਟ ਪੇਸ਼ ਕਰ ਦਿੱਤੀ ਗਈ ਹੈ। ਪਿਛਲੇ ਦਿਨਾਂ ਦੇ ਵਿੱਚ ਜਿਹੜੇ ਡੀਆਈਜੀ ਭੁੱਲਰ ਹੈ, ਜਦੋਂ ਉਹ ਫੜੇ ਗਏ ਸੀ, ਸੀਬੀਆਈ ਨੇ ਫੜੇ ਸੀ, ਪੰਜਾਬ ਦੀ ਵਿਜੀਲੈਂਸ ਨੂੰ ਦਿਖਿਆ ਕੁਝ ਨਹੀਂ ਸੀ। ਤਾਂ ਉਸ ਤੋਂ ਬਾਅਦ ਫਿਰ ਸੀਬੀਆਈ ਨੇ ਡੀਆਈਜੀ ਭੁੱਲਰ ਦੇ ਘਰੋਂ ਨੋਟਾਂ ਦੇ ਬੈਗ ਬਰਾਮਦ ਹੋਣ ਦਾ ਦਾਅਵਾ ਕੀਤਾ ਸੀ ਔਰ ਮਸ਼ੀਨਾਂ ਮੰਗਾਈਆਂ ਸੀ ਤਿੰਨ ਪੈਸੇ ਗਿਣਨ ਦੇ ਲਈ, ਇੰਨੇ ਪੈਸੇ ਬਰਾਮਦ ਹੋਏ ਸੀ। ਔਰ ਉਸ ਤੋਂ ਬਾਅਦ ਫਿਰ ਅੱਜ ਡੀਆਈਜੀ ਭੁੱਲਰ ਦੇ ਖਿਲਾਫ ਚਾਰਜ ਸ਼ੀਟ ਪੇਸ਼ ਕੀਤੀ ਗਈ ਹੈ। ਡੀਆਈਜੀ ਭੁੱਲਰ ਨੇ ਵੀ ਅਦਾਲਤਾਂ ਦੇ ਵਿੱਚ ਚਾਰਾਜੋਈ ਕੀਤੀ ਹੋਈ ਹੈ ਕਿ ਕਿਸੇ ਤਰੀਕੇ ਦੇ ਨਾਲ ਉਹ ਸਾਰੀਆਂ ਕਾਰਵਾਈਆਂ ਤੋਂ ਬਚ ਸਕਣ, ਪਰ ਕੀ ਉਹ ਬਚ ਪਾਉਣਗੇ? ਹੁਣ ਸਵਾਲ ਇਹ ਹੈ ਕਿ ਇਹ ਰਿਸ਼ਵਤਖੋਰੀ, ਇਹ ਭ੍ਰਿਸ਼ਟਾਚਾਰ ਦੀ ਜੜ੍ਹ ਕਿੱਥੇ ਹੈ? ਦੇਖੋ, ਠੀਕ ਹੈ, ਡੀਆਈਜੀ ਭੁੱਲਰ ਫੜਿਆ ਗਿਆ, ਬੜੇ ਐਸੇ ਨੇ ਜਿਹੜੇ ਫੜੇ ਨਹੀਂ ਗਏ। ਭ੍ਰਿਸ਼ਟਾਚਾਰ ਬਹੁਤ ਵੱਡੇ ਪੱਧਰ ਤੇ ਹੈ ਆਪਣੇ ਪੰਜਾਬ ਦੇ ਅੰਦਰ, ਦੇਸ਼ ਦੇ ਅੰਦਰ। ਜੇਕਰ ਸਾਰੇ ਰਹਿ ਚੁੱਕੇ ਐਮਐਲਏ, ਐਮਪੀ, ਮੰਤਰੀਆਂ ਤੇ ਅਫਸਰਾਂ ਦੀ, ਤੇ ਜਿਹੜੇ ਹਨ ਇਸ ਟਾਈਮ ਐਮਪੀ, ਐਮਐਲਏ, ਮੰਤਰੀ ਤੇ ਅਫਸਰ, ਸਾਰਿਆਂ ਦੀਆਂ ਜਾਇਦਾਦਾਂ ਦੀ ਜਾਂਚ ਕੀਤੀ ਜਾਏ ਤਾਂ ਮੈਨੂੰ ਇੰਜ ਜਾਪਦਾ ਹੈ ਵੱਡੀ ਗਿਣਤੀ ਦੇ ਉੱਪਰ ਕੇਸ ਦਰਜ ਹੋਣਗੇ। ਇਹ ਜਾਂਚ ਨਹੀਂ ਹੋਣੀ, ਇਹ ਤਾਂ ਪਤਾ ਹੈ, ਪਰ ਜੇ ਹੋਵੇ ਤਾਂ ਬਹੁਤ ਵੱਡੇ ਫਰਾਡ ਨਿਕਲਣਗੇ। ਹੁਣ ਇਹਦੀ ਜੜ ਕਿੱਥੇ ਹੈ? ਪਿਆਰਿਓ, ਭ੍ਰਿਸ਼ਟਾਚਾਰ ਦੀ ਜੜ ਕਿਸੇ ਇੱਕ ਅਫਸਰ ਜਾਂ ਇੱਕ ਮੰਤਰੀ 'ਚ ਨਹੀਂ ਗੀ, ਪੂਰੇ ਸਿਸਟਮ ਦੀ ਫੰਕਸ਼ਨਿੰਗ 'ਚ ਪਈ ਹੈ। ਪਹਿਲੀ ਤਾਂ ਗੱਲ, ਜਿਵੇਂ ਇੱਥੇ ਲਗਾਤਾਰ ਕਾਰਪੋਰੇਟ ਘਰਾਣੇ ਉੱਪਰ ਨੂੰ ਜਾ ਰਹੇ ਨੇ ਔਰ ਸਾਰੇ ਦੇਸ਼ ਦੀ ਧਨ ਪੂੰਜੀ ਕੁਝ ਅਮੀਰ ਪੂੰਜੀਪਤੀਆਂ ਦੇ ਹੱਥਾਂ 'ਚ ਇਕੱਠੀ ਹੋ ਰਹੀ ਹੈ, ਉਹ ਸਭ ਤੋਂ ਵੱਡਾ ਭ੍ਰਿਸ਼ਟਾਚਾਰ ਹੈ। ਪਰ ਪੂੰਜੀਵਾਦੀ ਸਿਸਟਮ ਕਹਿੰਦਾ ਵੀ ਇਹ ਠੀਕ ਹੈ, ਜਿਵੇਂ ਮਰਜ਼ੀ ਮੁਨਾਫੇ ਕਮਾਓ, ਪ੍ਰੋਫਿਟ ਕਮਾਓ, ਇੱਕ ਰੁਪਏ 'ਚ ਚੀਜ਼ ਤਿਆਰ ਕਰਕੇ ਉਹਨੂੰ ਚਾਹੇ ਤੁਸੀਂ ਉੱਤੇ ਡੇਢ ਸੌ ਰੇਟ ਲਿਖ ਦਿਓ, ਚਾਹੇ ਦੋ ਸੌ ਲਿਖ ਦਿਓ, ਚਾਹੇ ਪੰਜ ਸੌ ਲਿਖ ਦਿਓ, ਉਹ ਕੰਪਨੀ ਦੀ ਮਰਜ਼ੀ ਹੈ। ਇੱਕ ਰੁਪਏ ਦੀ ਦਵਾਈ ਗੋਲੀ ਤਿਆਰ ਕਰਕੇ ਚਾਹੇ ਉਹਨੂੰ ਤੁਸੀਂ ਡੇਢ ਸੌ ਦਾ ਪੱਤਾ ਵੇਚ ਦਿਓ, ਚਾਹੇ ਸੱਤਰਾਂ ਦਾ ਵੇਚ ਦਿਓ, ਚਾਹੇ ਵੀਹਾਂ ਦਾ ਵੇਚ ਦਿਓ ਤੇ ਚਾਹੇ ਤਿੰਨ ਸੌ ਦਾ ਵੇਚ ਦਿਓ, ਉਹ ਤੁਹਾਡੀ ਮਰਜ਼ੀ ਹੈ। ਇਹਦੇ ਉੱਪਰ ਬਹੁਤ ਕੁਝ ਪਹਿਲਾਂ ਖੋਜ ਪੜਤਾਲਾਂ ਆਈਆਂ ਨੇ। ਇਹ ਸਭ ਤੋਂ ਵੱਡਾ ਭ੍ਰਿਸ਼ਟਾਚਾਰ ਹੈ, ਪਰ ਇਸ ਭ੍ਰਿਸ਼ਟਾਚਾਰ ਤੇ ਕੋਈ ਨਹੀਂ ਬੋਲਦਾ। ਜਦੋਂ ਪੂਰਾ ਸਿਸਟਮ ਹੀ ਇਸ ਗਲਤ ਮੁਨਾਫਾਖੋਰੀ ਦੇ ਭ੍ਰਿਸ਼ਟਾਚਾਰ ਨੂੰ ਜਾਇਜ਼ ਮੰਨਦਾ ਹੋਵੇ ਤਾਂ ਫਿਰ ਬਾਕੀ ਉਸ ਤੋਂ ਛੋਟੇ ਭ੍ਰਿਸ਼ਟਾਚਾਰ। ਭ੍ਰਿਸ਼ਟਾਚਾਰ ਉਹ ਵੀ ਹੈ ਜੇ ਕੋਈ ਰਿਸ਼ਵਤ ਲੈਂਦਾ ਹੈ, ਪਰ ਭ੍ਰਿਸ਼ਟਾਚਾਰ ਉਹ ਕਿਵੇਂ ਨਹੀਂਗਾ ਵੀ ਇੱਕ ਬੰਦੇ ਦੀ ਡੇਲੀ ਦੀ ਕਮਾਈ, ਡੇਲੀ ਦੀ ਉਹਦੀ ਇਨਕਮ ਹਜ਼ਾਰਾਂ ਕਰੋੜ ਹੈ, ਕਿ ਉਹ ਸੱਚੀ ਸੁੱਚੀ ਮਿਹਨਤ ਦੀ ਕਿਰਤ ਹੈ? ਸਾਡੇ ਬਾਬੇ ਨਾਨਕ ਤੋਂ ਪੁੱਛ ਕੇ ਵੇਖੋ, ਸਾਡੇ ਗੁਰੂ ਸਾਹਿਬਾਨ ਕਹਿੰਦੇ ਨੇ, ਪਾਪਾਂ ਬਾਝੋਂ ਹੋਵੇ ਨਹੀਂ ਮੋਇਆਂ ਸਾਥ ਨਾ ਜਾਈ। ਇਹ ਪੈਸੇ ਬਾਰੇ, ਮਾਇਆ ਬਾਰੇ ਗੱਲ ਕਹੀ ਗਈ ਹੈ ਵੀ ਪਾਪਾਂ ਬਾਝੋਂ ਇਕੱਠੀ ਨਹੀਂ ਹੁੰਦੀ ਤੇ ਮਰ ਕੇ ਇਹ ਸਾਥ ਨਹੀਂ ਜਾ ਸਕਦੀ।
ਜੇਕਰ ਭ੍ਰਿਸ਼ਟਾਚਾਰ ਦੀ ਦੂਜੀ ਜੜ ਲੱਭੀਏ ਤਾਂ ਸਰਕਾਰਾਂ ਬਣਨ ਦੇ ਸਿਸਟਮ 'ਚ ਪਈ ਹੈ। ਸਰਕਾਰਾਂ ਜਦੋਂ ਬਣਦੀਆਂ ਨੇ ਸਾਡੇ ਦੇਸ਼ 'ਚ ਤਾਂ ਉਹ ਬਣਦੀਆਂ ਕਿਵੇਂ ਨੇ? ਕੀ ਇਮਾਨਦਾਰੀ ਨਾਲ ਬਣਦੀਆਂ ਨੇ? ਸਾਫ਼ ਸੁਥਰੇ ਤਰੀਕੇ ਨਾਲ ਬਣਦੀਆਂ? ਬਿਲਕੁਲ ਨਹੀਂ। ਸਰਕਾਰਾਂ ਬਣਦੀਆਂ ਹੀ ਭ੍ਰਿਸ਼ਟਾਚਾਰ ਦੇ ਨਾਲ ਨੇ। ਕਿਵੇਂ? ਵੋਟਾਂ ਪੈਣ ਦਾ ਤੁਸੀਂ ਸਾਰਾ ਪ੍ਰੋਸੈਸ ਦੇਖ ਲਓ। ਅੱਜ ਹੁਣ ਜਿਹੜੀ SSP ਦੀ ਸ਼ਿਕਾਇਤ ਕੀਤੀ ਗਈ ਹੈ, ਕਿਉਂ ਕੀਤੀ ਗਈ ਹੈ? ਹੈਂ, ਜਦੋਂ ਵੋਟਾਂ ਪੈਂਦੀਆਂ, ਸਰਪੰਚੀ ਤੋਂ ਵੇਖ ਲਓ ਤੇ ਉੱਪਰ ਤੱਕ ਦੀਆਂ ਵੋਟਾਂ 'ਚ ਸ਼ਰਾਬਾਂ ਵੰਡੀਆਂ ਜਾਂਦੀਆਂ ਪੇਟੀਆਂ ਕਿ ਨਹੀਂ? ਹੋਰ ਨਸ਼ੇ ਵੰਡੇ ਜਾਂਦੇ ਕਿ ਨਹੀਂ? ਗਰੀਬਾਂ ਦੀਆਂ ਵੋਟਾਂ ਖਰੀਦਣ ਦੇ ਲਈ ਉਹਨਾਂ ਨੂੰ ਲਾਲਚ, ਉਹਨਾਂ ਨੂੰ ਪੈਸੇ ਵੰਡੇ ਜਾਂਦੇ ਕਿ ਨਹੀਂ? ਧਰਮ ਦੇ ਨਾਂ ਤੇ ਲੋਕਾਂ ਨੂੰ ਗੁੰਮਰਾਹ ਕੀਤਾ ਜਾਂਦਾ, ਜਾਤ ਦੇ ਨਾਂ ਤੇ ਕੀਤਾ ਜਾਂਦਾ, ਕੀ ਇਹ ਭ੍ਰਿਸ਼ਟਾਚਾਰ ਨਹੀਂ? ਭਾਸ਼ਾ ਦੇ ਨਾਂ ਤੇ ਕੀਤਾ ਜਾਂਦਾ, ਕੀ ਇਹ ਭ੍ਰਿਸ਼ਟਾਚਾਰ ਨਹੀਂ? ਝੂਠੇ ਦਾਅਵੇ, ਝੂਠੇ ਲਾਰੇ, ਜਿਹੜੇ ਕੰਮ ਕਦੇ ਨਹੀਂ ਕਰਨੇ, ਉਹ ਲਾਰੇ ਲਾ ਕੇ ਲੋਕਾਂ ਦੀਆਂ ਵੋਟਾਂ ਹੜੱਪੀਆਂ ਜਾਂਦੀਆਂ ਨੇ, ਕੀ ਇਹ ਭ੍ਰਿਸ਼ਟਾਚਾਰ ਨਹੀਂ? ਤੇ ਜਿਹੜੀ ਪਾਰਟੀ ਕਹਿੰਦੀ ਹੈ ਵੀ ਇਹ ਭ੍ਰਿਸ਼ਟਾਚਾਰ ਨਹੀਂ, ਮੈਨੂੰ ਲੱਗਦਾ ਉਹ ਬਹੁਤ ਬੇਈਮਾਨ ਪਾਰਟੀ ਆ। ਜਦੋਂ ਸਰਕਾਰਾਂ ਬਣਦੀਆਂ ਇਹਨਾਂ ਤਰੀਕਿਆਂ ਨਾਲ ਨੇ ਤਾਂ ਫਿਰ ਉਹਨਾਂ ਦੇ ਰਾਜ 'ਚ ਭ੍ਰਿਸ਼ਟਾਚਾਰ ਕਿਵੇਂ ਰੁਕ ਜੂਗਾ? ਅਫਸਰਾਂ ਨੂੰ ਵੀ ਪਤਾ ਵੀ ਇਹ ਤੇ ਆਪ ਗਲਤ ਤਰੀਕੇ ਨਾਲ ਬਣੇ ਨੇ, ਸਾਡੀ ਕੀ ਲੱਤ ਭੰਨ ਲੈਣਗੇ, ਪਤਾ ਉਹਨਾਂ ਨੂੰ। ਡੀਆਈਜੀ ਭੁੱਲਰ ਵਰਗੇ ਜੋ ਕਰਦੇ ਰਹੇ, ਕਿਉਂ ਨਹੀਂ ਡਰਦੇ ਸੀ ਵਿਜੀਲੈਂਸ ਤੋਂ? ਪਤਾ ਸੀ ਉਹਨਾਂ ਨੂੰ ਵੀ ਸਾਡੇ ਤੋਂ ਇਹ ਬਹੁਤ ਕੁਝ ਗਲਤ ਕਰਾਉਂਦੇ ਨੇ, ਇਸੇ ਕਰਕੇ ਡਰਦੇ ਨਹੀਂ ਉਹ। ਬੜੀਆਂ ਚੋਰ ਮਰੋਰੀਆਂ ਇੱਥੇ ਰੱਖੀਆਂ ਹੋਈਆਂ ਨੇ ਜਿਹਦੇ ਰਾਹੀਂ ਭ੍ਰਿਸ਼ਟਾਚਾਰੀ ਹਮੇਸ਼ਾ ਹੀ ਬਚ ਜਾਂਦੇ ਤੇ ਨਿਕਲ ਜਾਂਦੇ ਨੇ। ਤੋ ਇਹ ਪੂਰਾ ਸਿਸਟਮ ਜਿਹੜਾ ਇਹ ਭ੍ਰਿਸ਼ਟਾਚਾਰ ਦਾ ਜਨਮਦਾਤਾ ਹੈ ਔਰ ਜਦੋਂ ਤੱਕ ਇਹ ਸਿਸਟਮ, ਇਹ ਰਾਜ ਪ੍ਰਬੰਧ ਨਹੀਂ ਬਦਲਿਆ ਜਾਂਦਾ, ਉਦੋਂ ਤੱਕ ਭ੍ਰਿਸ਼ਟਾਚਾਰ ਰੁਕਣਾ ਸੰਭਵ ਨਹੀਂ ਹੈ। ਤੁਸੀਂ ਇਹ ਸਭ ਕੁਝ ਬਾਰੇ ਕੀ ਸੋਚਦੇ ਹੋ, ਕੀ ਕਹੋਗੇ? ਤੁਸੀਂ ਆਪਣਾ ਕੀਮਤੀ ਵਿਚਾਰ, ਆਪਣਾ ਕਮੈਂਟ ਜ਼ਰੂਰ ਲਿਖਿਓ। ਮੈਂ ਤੁਹਾਡਾ ਵੀਰ ਡਾਕਟਰ ਬਖਸ਼ੀਸ਼ ਸਿੰਘ ਆਜ਼ਾਦ। ਬਹੁਤ ਮਿਹਰਬਾਨੀ, ਸ਼ੁਕਰੀਆ।